ਬਟਿੰਡਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਅੱਜ ਕਾਂਗਰਸ ਦਫ਼ਤਰ ਪਹੁੰਚੇ ਅਤੇ ਉਹਨਾਂ ਨੇ ਸਮੁੱਚੀ ਕਾਂਗਰਸ ਲੀਡਰਸ਼ਿਪ ਦਾ ਧੰਨਵਾਦ ਵੀ ਕੀਤਾ ਉਹਨਾਂ ਕਹਿ ਕੇ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਉਮੀਦਵਾਰ ਬਣਾਇਆ ਹੈ ਮੈਂ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਾਂਗਾ

रा कांग्रेस पार्टी ज़िंदग्रेस पार्टी ज़िंदाबाद ਠੀਕ ਹੈ ਅਰਦਾਗਿਆ ਚੱਬਰ ਸਰਕਾਰ ਜੋ ਸਮੂਚੀ ਪ੍ਰੈਸ ਮਾੜਾ ਰਾਜੀ ਜੀ ਅੱਗੇ ਨੋਇਮਾਰ ਮੈਂ ਖੜਗੇ ਸਾਹਿਬ ਦਾ ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਤੇ ਨਾਲ ਸਾਡੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜੇ ਜੀ ਉਹਨਾਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸੂਝਵਾਨ ਨਿਰਤਣ ਨੌਜਵਾਨ ਉਮੀਦਵਾਰ ਬਠਿੰਡਾ ਪਾਰਲੀਮੈਂਟ ਲਈ ਸਰ ਜੀ ਕੁਮਿੰਦਰ ਸਿੰਘ ਜੀ ਤੁਹਾਨੂੰ ਸਾਨੂੰ ਦਿੱਤਾ ਹੈ ਅਸੀਂ ਸਾਰੀ ਕਾਂਗਰਸ ਪਾਰਟੀ ਵੱਧ ਚੜ ਕੇ ਕਾਂਗਰਸ ਦੇ ਝੰਡੇ ਦੇ ਤਲੇ ਕੁੱਲ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਹਿਬਾਨ ਵਰਕਰ ਸਹਿਬਾਨ ਲੀਡਰ ਸਹਿਬਾਨ ਰਾਹੁਲ ਗਾਂਧੀ ਜੀ ਦੀ ਝੋਲੀ 'ਚ ਇਹ ਸੀਟ ਨੂੰ ਪਾਉਣ ਵਾਸਤੇ ਦਿਨ ਰਾਤ ਇਕ ਕਰਾਂਗੇ ਕਿਉਂਕਿ ਇਹ ਜਿਹੜੀ ਚੋਣ ਹੈ ਇਹ ਚੋਣ ਸੀਟਾਂ ਦੀ ਨਹੀਂ ਇਹ ਚੌਨ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਖਤਮ ਕਰਨ ਵਾਸਤੇ ਉਹਦੇ ਖਿਲਾਫ ਸਮੁੱਚੇ ਦੇਸ਼ ਦੀ ਲੜਾਈ ਹੈ ਸਿੱਧੂ ਸਾਹਿਬ ਉਸ ਦੇ ਇੱਕ ਅੰਗ ਨੇ ਇਹਨਾਂ ਨੂੰ ਜਿਤਾਉਣਾ ਸਾਡਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਬਠਿੰਡੇ ਦੇ ਹਰ ਇਨਸਾਨ ਦਾ ਇੱਕ ਨੈਤਿਕ ਫਰਜ਼ ਹੈ ਕਿਉਂਕਿ ਰਾਹੁਲ ગાંધી ਜੀ ਦੀ ਸੋਚ ਤੇ ਪਹਿਰਾ ਦੇ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ ਤੇ ਦੇਸ਼ ਦਾ ਸੰਵਿਧਾਨ ਬਚਾਉਣ ਲਈ ਜਿੱਤ ਬਹੁਤ ਜ਼ਰੂਰੀ ਹੈ ਇਹੀ ਮੇਰਾ ਸੰਦੇਸ਼ ਤੇ ਇਹੀ ਮੇਰੀ ਅਪੀਲ ਤੇ ਇਹੀ ਮੇਰੀ ਬੇਨਤੀ ਅਸੀਂ ਮਦਦ ਮਿੰਨਤ ਤੇ ਮਿਹਨਤ ਤਿੰਨੋਂ ਲੋਕਾਂ ਦੇ ਚਰਨਾਂ 'ਚ ਕਰਦੇ ਹੋਏ ਸਰਜੀਤ ਗਿੰਦਰ ਸਿੰਘ ਸਿੱਧੂ ਨੂੰ ਜਿਤਾਉਣ ਵਾਸਤੇ ਤਨ ਮਨ ਤਾਂ ਲਾ ਕੇ ਗੂਲ ਪਸੀਨਾ ਡੋਲ ਕੇ ਅਸੀਂ ਹਰ ਸੰਭ 可能 ਕੋਸ਼ਿਸ਼ ਕਰਕੇ ਤੁਹਾਡੇ ਅਸ਼ੀਰਵਾਦ ਪ੍ਰਾਪਤ ਕਰਾਂਗੇ ਬਹੁਤ ਬਹੁਤ ਧੰਨਵਾਦ ਜੈ ਕਾਂਗਰਸ ਬਾਹਰ ਜੋ ਫੋਟੋ ਬਾਹਰ ਜੋ ਫੋਟੋ ਲਈ ਕਵਾੜੀ ਬਾਹਰ ਫੇਟੋ ਯਾਰ ਬਾਹਰ ਇੱਕ ਮਿੰਟ ਆਗੇ ਸਮੁੱਚੇ ਜ਼ਿਲ੍ਹਾ ਕਾਂਗਰਸ ਤੇ ਸਾਰੇ ਹੀ ਲੀਡਰ ਸਹਿਬਾਨ ਤੇ ਇਸ ਕਾਂਗਰਸ ਪਵਨ ਦੇ ਵਿੱਚ ਆਏ ਮੇਰੇ ਸਾਰੇ ਹੀ ਪ੍ਰੈਸ ਵੀਰੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕੀ ਬੜੇ ਛੋਟੇ ਨੋਟਿਸ ਅੱਜ ਆਪਾਂ ਇੱਥੇ ਇਕੱਤਰ ਹੋਏ ਆਂ ਤੇ ਮੈਂ ਤਾਂ ਸਭ ਤੋਂ ਪਹਿਲਾਂ ਜਿਵੇਂ ਕਿ ਸਾਡੇ ਬਹੁਤ ਸੀਨੀਅਰ ਕਾਂਗਰਸ ਦੇ ਨੇਤਾ ਕੇਵਲ ਜੀ ਰਾਜਨ ਜੀ ਪ੍ਰਧਾਨ ਸਾਡੇ ਸਿਟੀ ਦੇ ਇਹਨਾਂ ਨੇ ਮੇਰੇ ਤੋਂ ਪਹਿਲਾਂ ਧੰਨਵਾਦ ਕੀਤਾ ਹੈ ਕਮਾਂਡ ਦਾ ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ ਉਸ ਗੁਰੂ ਦਾ ਜਿਹਦੇ ਕਿਰਪਾ ਨਾਲ ਅੱਜ ਮੈਨੂੰ ਇਹ ਸਯੋਗ ਬਣਾਇਆ ਕਿ ਤੁਹਾਡੇ ਸਾਹਮਣੇ ਕਤੌਰ ਕਾਂਗਰਸ ਦਾ लोकसभा ਦਾ ਕੈਂਡੀਡੇਟ ਬਣ ਕੇ ਅੱਜ ਮੈਂ ਆਪ ਦੇ ਕਾਂਗਰਸ ਦੇ ਦਫ਼ਤਰ ਚ ਪਹੁੰਚਿਆ ਨਾਲ ਹੀ ਹਾਈ ਕਮਾਂਡ ਦਾ ਸੁਨੀਆਜੀ ਘਰਗੇਜੀ ਰਾਹੁਲਜੀ ਪ੍ਰਿੰਕਾਜੀ ਤੇ ਦਵਿੰਦਰ ਯਾਦਵਜੀ ਜੋ ਸਾਡੇ ਪਰਿਵਾਰੀ ਨੇ ਤੇ ਪੰਜਾਬ ਦੀ ਲੀਡਰਸ਼ਿਪ ਜੀ ਰਾਜਾ ਵੜਿੰਗਜੀ ਤੇ ਇਸ ਦਾ ਪ੍ਰਕਾਸ਼ ਆਪਣਾ ਪ੍ਰਤਾਪ ਸਿੰਘ ਬਾਜਵਾਜੀ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਇਸ ਜੋ ਮੈਨੂੰ ਬਣਾਇਆ ਇੱਥੋਂ ਦਾ ਕੈਂਡੀਡੇਟ ਮੇਰੇ ਤੇ ਭਰੋਸਾ ਜਤਾਇਆ ਹੈ ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਕਿਉਂਕਿ ਅੱਜ ਜੋ ਦੇਸ਼ ਦੇ ਹਾਲਾਤ ਨੇ ਜੋ ਪੰਜਾਬ ਦੇ ਹਾਲਾਤ ਨੇ ਲੋੜ ਹੈ ਉਸ ਬਦਲਾਅ ਲਿਆਉਣ ਦੀ ਦਿੱਲੀ ਦੇ ਵਿੱਚ ਵੀ ਜੇ ਜੇ ਦਿੱਲੀ ਵਿੱਚ ਬਦਲਾਅ ਆਉਂਦਾ ਤੇ ਆਪਾਂ ਡੈਮੋਕਰੇਸੀ ਬਚਾਉਣੇ ਆ ਤੇ ਲਾਜ਼ਮੀ ਗੱਲ ਹੈ ਪੰਜਾਬ ਵਿੱਚ ਵੀ ਇਸ ਦਾ ਅਸਰ ਹੋਏਗਾ ਤੇ ਆਉਣ ਵਾਲੇ 2027 ਦੇ ਇਲੈਕਸ਼ਨ ਦੇ ਵਿੱਚ ਮੁੜ ਵਾਪਸ ਕਾਂਗਰਸ ਸਰਕਾਰ ਆਏਗੀ ਸੋ ਅੱਜ ਸਿਰਫ ਸ਼ੁਕਰਾਨਾ ਕਰਨ ਵਾਸਤੇ ਆਪਦੇ ਕਾਂਗਰਸ ਦੇ ਸਾਰੇ ਹੀ ਸਾਥੀ ਟੈਲ ਸਿੰਘ ਬੈਠੇ ਨੇ ਸ਼ੋਕਜੀ ਬੈਠੇ ਨੇ ਮਾਨੀ ਜੀ ਬੈਠੇ ਨੇ ਰੁਣਜੀ ਬੈਠੇ ਨੇ ਇਹਨਾਂ ਨੂੰ ਇੱਥੇ ਮਿਲਣ ਨਾਲ ਬੈਠ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਇਹਨਾਂ ਦਾ ਪ੍ਰੋਗਰਾਮ ਹੋਏਗਾ ਜਿਵੇਂ ਮੈਨੂੰ ਇਹ ਗਾਈਡ ਕਰਨਗੇ ਉਹਦੇ ਮੁਤਾਬਕ ਅਸੀਂ ਅੱਗੇ ਚੋਣ ਮਹਿਬ ਚਲਾਵਾਂਗੇ ਕਿਉਂਕਿ ਦੇਖੋ ਸਮਾਂ ਹਲੇ ਬਹੁਤ ਪਿਆ ਹੈ ਲਗਭਗ 42 45 ਦਿਨ ਦਾ ਸਮਾਂ ਬਹੁਤ ਲੰਬਾ ਇਲੈਕਸ਼ਨ ਹੋ ਗਿਆ ਲਾਸਟ ਫੇਸ 'ਚ ਆਪਣਾ ਇਲੈਕਸ਼ਨ ਲੈ ਗਏ ਨੇ ਪਰ ਫਿਰ ਵੀ ਅਸੀਂ ਆਪ ਦੇ ਮੁਤਾਬਕ ਕੱਲਾ ਬਠਿੰਡਾ ਸ਼ਹਿਰ ਨਹੀਂ ਨੌ ਦੇ ਨੌ ਹਲਕੇ ਜਿੱਥੇ-ਜਿੱਥੇ ਸਾਡਾ ਕਾਂਗਰਸ ਦਾ ਵਰਕਰ ਬੈਠਾ ਹੈ ਜੂਨੀਅਰ ਹੈ ਸੀਨੀਅਰ ਹੈ ਸਰਪੰਚ ਹੈ ਪੰਚਾਇਤ ਲੋਕ ਪ੍ਰਧਾਨ ਹੈ ਜੋ ਵੀ ਜ਼ਿਲ੍ਹਾ ਪ੍ਰੇਸ਼ਦ ਦੇ ਚੇਅਰਮੈਨ ਨੇ ਸਾਰਿਆਂ ਨੂੰ ਇੱਕ-ਇੱਕ ਨੂੰ ਨਿੱਜੀ ਤੌਰ ਤੇ ਮੈਂ ਮਿਲ ਕੇ ਬੇਨਤੀਆਂ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਜਿਹੜਾ ਨਿਸ਼ਾਨਾ ਤੇ ਜਿਹੜਾ ਭਰੋਸਾ ਮੇਰੇ ਤੇ ਮੇਰੀ ਕਾਂਗਰਸ ਦੀ ਸਮੂੱਚੀ ਲੀਡਰਸ਼ਿਪ ਨੇ ਰੱਖਿਆ ਉਹਨੂੰ ਪੂਰਾ ਕਰਦੇ ਹੋਏ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮੋੜ ਦੁਆਰਾ ਕਾਂਗਰਸ ਦੀ ਝੋਲੀ ਵਿੱਚ ਪਾਉਣੀ ਹੈ ਇਹ ਮਿਸ਼ਨ ਲੈ ਕੇ ਅਸੀਂ ਹੁਣ ਅੱਜ ਤੋਂ ਬਾਅਦ ਚੱਲੇ ਆ ਸੋ ਮੈਂ ਤੁਹਾਡਾ ਸਾਰਿਆਂ ਦਾ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਤੁਹਾਡਾ ਬਹੁਤ ਵੱਡਾ ਰੋਲ ਹੈ ਮੈਂ ਇੱਕੋ ਬੇਨਤੀ ਕਰੂੰਗਾ ਤੁਹਾਨੂੰ ਕਿ ਪੋਜ਼ਿਟਿਵਿਟੀ ਰੱਖਿਓ ਜਿਹੜੀ ਪੋਜ਼ਿਟਿਵਿਟੀ ਹੈ ਉਹ ਚ ਰੱਖਿਓ ਕਿਉਂਕਿ ਜਿਹੜੀ ਨੈਗੇਟਿਵਿਟੀ ਪ੍ਰੈਸ ਚ ਆਉਂਦੀ ਹੈ ਉਹ ਤਾਂ ਬੜਾ ਵੱਡਾ ਨੁਕਸਾਨ ਸਮਾਜ ਵਿੱਚ ਹੁੰਦਾ ਹੈ ਲੋਕੀ ਕਿੰਤੂ ਪਰੰਤੂ ਕਰ ਲੱਗ ਜਾਂਦੇ ਨੇ ਸੋ ਮੈਂ ਇਹ ਹੀ ਖਾਸ ਕਰਕੇ ਮੇਰੇ ਪਬ ਚੈਨਲ ਵਾਲਿਆਂ ਵੀਰਾਂ ਦਾ ਵੀ ਤੇ ਮੇਨਸਟ੍ਰੀਮ ਮੀਡੀਆ ਨੂੰ ਵੀ ਇਹ ਬੇਨਤੀ ਕਰੂੰਗਾ ਜਿਹੜੀ ਗੱਲ ਸੱਚੀ ਹੈ ਉਹਨੂੰ ਸਾਹਮਣੇ ਲਿਆਓ ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਪੱਖ ਕਰੋ ਅਸੀਂ ਇਹ ਕਹਿੰਦੇ ਹਾਂ ਜੋ ਗੱਲ ਤੁਹਾਨੂੰ ਪਤਾ ਲੱਗਦੀ ਹੈ ਤੋਡੇ ਕੋਲੇ ਆਉਂਦੀ ਹੈ ਉਹਨੂੰ ਇੱਕ ਵਾਰ ਵੈਰੀਫਾਈ ਜਰੂਰ ਕਰ ਲੋ ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਉਸ ਚੀਜ਼ ਨੂੰ ਅੱਗੇ ਆਪਦੇ ਮੁਤਾਬਕ ਤੁਸੀਂ ਸੂਚਵਾ ਨੂੰ ਤੁਸੀਂ ਉਹ ਜਰੂਰ ਲਿਖੋ ਆਪਣਾ ਰਿਕਾਰਡ ਕਰਕੇ ਮੀਡੀਆ ਤੇ ਭੇਜੋ ਪਰ ਗੱਲ ਸੱਚੀ ਹੋਣੀ ਚਾਹੀਦੀ ਹੈ ਸਿਰਫ ਇਹ ਨਹੀਂ ਹੋਣਾ ਚਾਹੀਦਾ ਕਿ ਆਪਦੇ ਵਿਊਜ਼ ਬਤਾਉਣ ਵਾਸਤੇ ਜਾਂ ਕੋਈ ਇਹੋ ਜੀ ਗੱਲ ਵਾਸਤੇ ਆਪਾਂ ਮਤਲਬ ਕਿਸੇ ਪਾਰਟੀ ਦਾ ਉਹਦੀ ਸ਼ਵੀ ਦਾ ਇਸੇ ਕੈਂਡੀਡੇਟ ਤੇ ਪਾਰਟੀ ਦੀ ਸ਼ੋਭੀ ਦਾ ਆਪਾਂ ਨੁਕਸਾਨ ਕਰੀਏ ਸੋ ਮੈਂ ਇੱਕ ਪਰਸਨਲ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਤੁਸੀਂ ਸਾਰੇ ਮੈਨੂੰ ਪਰਸਨਲ ਤੌਰ ਤੇ ਜਾਣਦੇ ਵੀ ਹੋ ਇਸ ਕਰਕੇ ਇਹ ਮੈਂ ਲਿਬਰਟੀ ਲਿੱਤੀ ਹੈ ਤੁਹਾਡੇ ਨਾਲ ਇਹ ਗੱਲ ਕਰਨ ਦੀ ਕਿ ਇਹ ਬਹੁਤ ਜ਼ਰੂਰੀ ਹੁੰਦਾ ਕਿਉਂਕਿ ਤੁਹਾਡਾ ਰੋਲ ਬਹੁਤ ਇੰਪੋਰਟੈਂਟ ਤੇ ਬਹੁਤ ਵੱਡਾ ਰੋਲ ਹੈ ਇਸ ਕਿਉਂਕਿ ਤੁਸੀਂ opinion ਬਣਾਉਣਾ ਹੈ ਜਿਹੜੀ ਗੱਲ ਤੁਸੀਂ ਦਿਖਾਉਂਗੇ ਉਹਦੇ ਨਾਲ ਜਿਹੜਾ opinion ਬਣੇਗਾ ਉਹਦੇ ਨਾਲ ਅੱਗੇ ਜਾ ਕੇ ਰਿਜ਼ਲਟ ਤੇ ਬਹੁਤ ਜ਼ਿਆਦਾ ਅਸਰ ਕਰਦਾ ਹੈ ਸੋ ਮੇਰੀ ਇਹ ਤੁਹਾਡੇ ਸਾਰਿਆਂ ਨੂੰ ਪਰਸਨਲ ਤੌਰ ਤੇ ਬੇਨਤੀ ਹੈ ਕਿ ਆਪਾਂ ਇਕੱਠੇ ਚੱਲਣਾ ਹੈ ਅੱਜ ਇਹ ਕੱਲਾ 45 ਦਿਨ ਨਹੀਂ ਇਕੱਠੇ ਚੱਲਣਾ ਜੀਤ ਮੇਦਰ ਪਿਛਲੇ 30 ਸਾਲ ਤੋਂ ਬਠਿੰਡੇ ਚ ਹੈ ਤੇ ਜਦ ਤੱਕ ਗੁਰੂ ਮਹਾਰਾਜ ਨੇ ਅਹਿਸਾਸ ਦਿੱਤੇ ਨੇ ਸੇਵਾ ਹੀ ਕਰਨੀ ਹੈ ਤੇ ਸੇਵਾ ਕਰਨ ਹੀ ਆਈ ਸੀ ਜਿੱਦਨ ਇੱਥੇ ਪਹਿਲੇ ਦਿਨ ਤਲਵੰਡੀ ਸਾਬੋ ਕੰਮ ਸ਼ੁਰੂ ਕੀਤਾ ਹੈ ਉਹੀ ਜੋਸ਼ ਨਾਲ ਉਹੀ ਸੈਂਸਿਟੀ ਉਹੀ ਓਨੈਸਟੀ ਤੇ ਉਹੀ ਦ੍ਰਿੜਤਾ ਨਾਲ ਇਸ ਇਲੈਕਸ਼ਨ ਚ ਤੇ ਆਉਣ ਵਾਲੇ ਸਮੇਂ ਵਿੱਚ ਸੇਵਾ ਕਰਦੇ ਰਹਿਣਾ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। ਉਹ ਜੇ ਕੋਈ ਕੁਐਸਚਨ ਕੁਝ ਨੇ ਨੇ ਤੇ ਜਰੂਰ ਮੁੱਦੇ ਕੀ ਹੋਣਗੇ ਇਸ ਵਾਰ ਇਲੈਕਸ਼ਨ ਦੇ ਰਿਵੀਜ਼ਨ ਖਾਸ। ਦੇਖੋ ਜੀ ਮੁੱਦੇ ਤਾਂ ਬਹੁਤ ਨੇ। ਮੁੱਦੇ ਕਈ ਹੈ ਕਿਉਂਕਿ ਇਲੈਕਸ਼ਨ ਹੈਗਾ ਸੈਂਟਰਲ ਸਰਕਾਰ ਦਾ। ਕੁਝ ਸੈਂਟਰਲ ਸਰਕਾਰ ਦੇ ਪ੍ਰਤੀਮੂਦੇ ਹੋਣਗੇ ਜਿਹੜੇ ਇਹਨਾਂ ਨੇ ਜੁਮਲੇ ਦਖਾਇ ਲੋਕਾਂ ਨੂੰ 10 ਸਾਲ ਇਹਨਾਂ ਲੋਕਾਂ ਨੂੰ ਗੱਲਾਂ 'ਚ ਉਲਝਾ ਰੱਖਿਆ ਮੋਦੀ ਸਾਹਿਬ ਹੁਣ ਬੀਜੇਪੀ ਦੀ ਲੀਡਰਸ਼ਿਪ ਹੋਵੇ ਉਹਨਾਂ ਨੂੰ ਉਲਝਾ ਰੱਖਿਆ ਪਰ ਜੇ ਗਰਾਊਂਡ 'ਚ ਦੇਖੀਏ ਕਿੱਥੇ ਚਲੇ ਜਾਓ ਕੱਲਾ ਬਠਿੰਡਾ ਨਹੀਂ ਪੰਜਾਬ ਨਹੀਂ ਹਿੰਦੁਸਤਾਨ 'ਚ ਕਿੱਥੇ ਚਲੇ ਜਾਈਏ ਉੱਥੇ ਅਸਲ ਰਿਐਲਿਟੀ ਜੋ ਗਰਾਊਂਡ 'ਤੇ ਹੈ ਉਹ ਬਹੁਤ ਫਰਕ ਹੈ ਤੇ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਹੈ ਆਪਾਂ ਖੁਸ਼ਕਿਸਮਤ ਹਲੇ ਪੰਜਾਬ ਦੇ ਵਿੱਚ ਕਿ ਇਹ ਚੀਜ਼ ਇੱਥੇ ਨਹੀਂ ਪਰ ਬਹੁਤ ਸੂਬਿਆਂ ਦੇ ਵਿੱਚ ਅੱਜ ਲੋਕ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਜਾ ਰਹੇ ਨੇ ਡਰ ਬੈਠ ਗਿਆ ਸਰਕਾਰਾਂ ਡਰ ਬਿਠਾਉਂਦੀਆਂ ਨਹੀਂ ਹੁੰਦੀਆਂ ਸਰਕਾਰਾਂ ਸਿਕਿਉਰਿਟੀ ਦਿੰਦੀਆਂ ਹੁੰਦੀਆਂ ਹੌਸਲਾ ਦਿੰਦੀਆਂ ਹੁੰਦੀਆਂ ਪਰ ਅਨਫੋਰਚੂਨੇਟਲੀ ਇਹ ਸਰਕਾਰ ਨੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਬਣਾਤਾ ਕਿ ਇੱਕ ਸਮੁਦਾਇ ਦੂਜੇ ਸਮੁਦਾਇ ਨਾਲ ਟ੍ਰਸਟ ਨਹੀਂ ਕਰ ਰਿਹਾ ਰੋਸਾ ਨਹੀਂ ਕਰ ਰਹੇ ਹੈ ਡਰ ਰਹੇ ਹੈ ਇੱਕ ਦੂਜੇ ਤੋਂ ਉਸ ਚੀਜ਼ ਨੂੰ ਖਤਮ ਕਰਨਾ ਹੈ ਜਿਹੜੀ ਚੀਜ਼ ਰਾਹੁਲ ਗਾਂਧੀ ਜੀ ਰੋਜ਼ ਸਟੇਜਾਂ ਤੇ ਬੋਲਦੇ ਨੇ ਉਹ ਕੋਈ ਗਲਤ ਨਹੀਂ ਬੋਲਦੇ ਉਹ ਆਪਦੇ ਦਿਲੋਂ ਬੋਲਦੇ ਨੇ ਉਹ ਗੱਲ ਸੱਚੀਆਂ ਹੈ ਨੇ ਉਹ ਚੀਜ਼ ਨੂੰ ਉਸ ਤੋਂ ਵੱਡਾ ਖਤਰਾ ਆਪਣੇ ਕਨਸਟੀਟਿਊਸ਼ਨ ਨੂੰ ਜਿਸ ਤਰੀਕੇ ਨਾਲ ਚੱਲ ਰਿਹਾ ਹੁਣ ਕਹਿ ਤਾਂ ਦਿੰਦੇ ਨੇ ਇਸ ਵਾਰ 400 ਪਾਰ ਸੱਚੀ ਦੱਸਾਂ 240 ਨਹੀਂ ਤੱਕ ਤੇ ਜੋ ਹਾਲਾਤ ਬਣੇ ਹੋਏ ਨੇ ਜੋ ਰਿਪੋਰਟਰਾਂ ਨੇ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਅੰਡਰ ਕਰੰਟ ਜਿਵੇਂ ਕਹਿ ਦਈਏ ਉਹ ਸੈਂਟਰਲ ਸਰਕਾਰ ਤੇ ਬੀਜੇਪੀ ਦੇ ਉਲਟ ਚੱਲ ਰਿਹਾ ਹੈ ਤੇ ਮੈਂ ਸਮਝਦਾ ਤੁਸੀਂ ਆਪ ਦੇਖੋਗੇ ਕਿ ਜਦੋਂ 4 ਤਰੀਕ ਨੂੰ ਨਤੀਜੇ ਆਉਣਗੇ ਉਸ ਦਿਨ ਹੈਰਾਨ ਹੋ ਜਾਓਗੇ ਤੁਸੀਂ ਕਿ ਵਾਕਈ ਡੈਮੋਕਰੇਸੀ ਹਿੰਦੁਸਤਾਨ ਚ ਜੀਉਂਦੀ ਹੈ ਲੋਕਾਂ ਕੋਲੇ ਜਿਹੜੀ ਵੋਟ ਦੀ ਪਾਵਰ ਹੈ ਉਹ ਨਾ ਡਰ ਨਾਲ ਨਾ ਲਾਲਚ ਨਾਲ ਉਹ ਕਾਉਣਗੇ ਇਸ ਦੇਸ਼ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਭਾਈ ਚਾਰੇ ਸਾਂਝ ਨੂੰ ਬਚਾਉਣ ਵਾਸਤੇ ਉਹ ਵੋਟ ਹੈ ਕਿ ਆਪਣੇ ਦੇਸ਼ ਚ ਪਏਗੀ ਸੋ ਮੈਂ ਸਮਝਦਾ ਬਹੁਤ ਇੰਪੋਰਟੈਂਟ ਇਹ ਇਲੈਕਸ਼ਨ ਹੈ ਇੱਕ ਵਾਟਰਸ਼ੈਡ ਹੋਏਗਾ ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਜੇ 400 ਆ ਗਿਆ ਤੇ ਕਨਸਟੀਟਿਊਸ਼ਨ ਬਦਲਿਆ ਜਾਊਗਾ ਜੇ ਕਨਸਟੀਟਿਊਸ਼ਨ ਹੀ ਆਪਣਾ ਬਦਲਿਆ ਗਿਆ ਤੇ ਫਿਰ ਤੁਸੀਂ ਤੇ ਮੈਂ ਆਪਣੀਆਂ ਰਾਈਟਸ ਕਿੱਥੇ ਰਹਿ ਜਾਣਗੀਆਂ ਕੀ ਕਰਾਂਗੇ ਆਪਾਂ ਇਸ ਦੇਸ਼ ਦੇ ਵਿੱਚ ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਾਂ ਇਹ ਇਲੈਕਸ਼ਨ ਦੇ ਵਿੱਚ ਜੋ راہੁਜੰਦੀ ਜੀ ਦੀ ਸੋਚ ਹੈ ਉਸ ਤੇ ਪੈਰਾ ਦੇ ਕੇ ਆਪਾਂ ਇਸ ਜਿੱਥੇ ਆਪਦੀ ਜ਼ਿੰਮੇਵਾਰੀ ਬਠਿੰਡੇ ਦੀ ਵੜਦੀ ਹੈ ਉਥੇ ਹਰ ਇੱਕ ਅੱਛਾ ਜਿਹੜਾ ਕੈਂਡੀਡੇਟ ਕਾਂਗਰਸ ਨੇ ਜਾਂ ਆਪਣੇ ਐਲਾਈਅੰਸ ਪਾਰਟਨਰਸ ਨੇ ਦਿੱਤਾ ਉਹਨੂੰ ਜਿਤਾਉਣਾ ਹੈ ਜਿਤਾ ਕੇ ਇੰਡੀਆ ਐਲਾਈਅੰਸ ਦੀ ਸਰਕਾਰ ਦਿੱਲੀ ਚ ਬਣਾਉਣੀ ਹੈ ਇੱਕ ਇੱਕ ਇਹ ਵੀ ਹਰ ਪਾਸੇ ਸਪੋਰਟ ਮਿਲੂਗੀ ਹਰ ਕਾਂਗਰਸ ਲੀਡਰ ਦੀ ਸਪੋਰਟ ਤੁਹਾਨੂੰ ਮਿਲੂਗੀ ਕਿਉਂਕਿ ਜਿੱਥੋਂ ਤੁਸੀਂ ਐਮਐਲਏ ਰਹੇ ਹੋ ਖੁਸ਼ਪਾਲ ਸਿੰਘ ਜੀ ਕਹਿੰਦਾ ਕਾਂਗਰਸ ਲੀਡਰ ਦਾ ਤੁਹਾਡਾ ਗੋਧ ਵੀ ਕਾਫੀ ਚੱਲ ਰਿਹਾ ਹੈ ਵੀਡੀਓ ਵੀ ਕੱਲ੍ਹ ਹੀ ਵਾਇਰਲ ਹੋਈ ਹੈ ਤੇ ਆ ਅਮ੍ਰਿਤਵਰੀਂ ਤੋਂ ਰਾਜਵਿਦੀਚਾ ਅੱਗੇ ਉਹਨਾਂ ਨੇ ਵੀ ਕਾਫੀ ਪੰਚਾਇਤ ਕੀਤਾ ਪਿਛਲੇ ਅੰਦਾਜ਼ਾ ਹਾਂਜੀ ਕੀਤਾ ਦੇ ਨਾਲ ਹੋਣਗੇ ਸਾਰੇ ਸਾਰੇ ਨਾਲ ਹੋਣਗੇ ਨਹੀਂ ਨਾਲ ਹੈਗੇ ਜਿਹੜੀ ਗੱਲ ਤੁਸੀਂ ਪਹਿਲਾਂ ਖੁਸ਼ਬਾਸ ਜਟਾਣਾ ਜੀ ਦੀ ਕੀਤੀ ਹੈ ਉਹ ਉਦੋਂ ਦੀ ਵੀਡੀਓ ਚੱਲ ਰਹੀਆਂ ਨੇ ਜਦੋਂ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਕੋਈ ਤਕਰਾਰ ਹੋਇਆ ਸੀ ਗੋਲੀਆਂ ਚੱਲੀਆਂ ਸੀ ਉਦੋਂ ਦੀ ਵੀਡੀਓ 5 ਸਾਲ ਦੀ ਚੱਕ ਕੇ ਉਹੀ ਤਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਮੈਂ ਕੀ ਕਿਹਾ ਸੀ ਤੁਹਾਨੂੰ media plays a very important role ਅੱਜ ਤੁਸੀਂ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਕਿ ਉਹ 5 ਸਾਲ ਪੁਰਾਣੀ ਵੀਡੀਓ ਹੈ ਜੋ ਅੱਜ ਦੀ ਵੀਡੀਓ ਹੈ that doesn't mean viral ਤਾਂ ਜੇ 1947 ਤੋਂ ਪਹਿਲਾਂ ਦੀ ਕੋਈ ਨਿਊਜ਼ ਫੋਟੋ ਲੱਗ ਕੇ ਆ ਜੂਗੀ ਆਪਾਂ ਉਹ ਕਹਾਂਗੇ ਅੱਜ ਦੀ ਹੈ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਪਹਿਲਾਂ অথেন্টিਕੇਟ ਕਰੋ ਤੇ ਖੁਸ਼ਮਤ ਸਿੰਘ ਜਟਾਣਾ ਅੱਗੇ ਲੱਗ ਕੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਕੰਮ ਕਰੇਗਾ ਸ਼ੋਰ ਕਰੇਗਾ ਕਿ ਉਹ ਤੂੰ ਵੱਡੀ ਲੀਡ ਕਾਂਗਰਸ ਪਾਰਟੀ ਨੂੰ ਮਿਲੇ ਜਿੱਥੇ ਤੱਕ ਅਮ੍ਰਿਤਾ ਵੜਿੰਗ ਜੀ ਦੀ ਗੱਲ ਹੈ ਮੈਂ ਕੱਲ ਉਹਨਾਂ ਨੂੰ ਮਿਲਿਆ ਸੀ ਉਹਨਾਂ ਦਾ ਮੈਂ ਨਿੱਜੀ ਤੌਰ ਤੇ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਸਰਾਖ ਦਿਖਾਈ ਹੈ ਕਿ ਤੁਸੀਂ ਕਾਂਗਰਸ ਵਾਸਤੇ ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਕੈਂਡੀਡੇਟ ਹਾਂ ਤੁਸੀਂ ਉਹਨਾਂ ਦੀ ਕੋਈ ਸਪੀਚ ਸੁਣੋ ਕੋਈ ਮੀਟਿੰਗ ਦੇਖੋ ਕੀ ਬੋਲ ਲੈਣੇ ਉਹ ਇੱਕੋ ਗੱਲ ਕਹਿੰਦੇ ਨੇ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਦਊਗੀ ਅਸੀਂ ਉਹਦੀ ਮਦਦ ਕਰਾਂਗੇ ਬੀਇੰਗ ਦਾ ਵਾਈਫ ਆਫ ਪੀਸੀਸੀ ਪ੍ਰੈਜ਼ੀਡੈਂਟ ਉਹਨਾਂ ਦਾ ਹੱਕ ਬਣਦਾ ਸੀ ਕਿਉਂਕਿ ਉਹ ਪਿਛਲੇ 5 ਸਾਲ ਪਹਿਲਾਂ ਇੱਥੇ ਇਲੈਕਸ਼ਨ ਲੜੇ ਸੀ ਲੋਕਾਂ ਨਾਲ ਉਹਨਾਂ ਦਾ ਆਉਣਾ ਜਾਣਾ ਲੋਕੀ ਉਹਨਾਂ ਨੂੰ ਬੁਲਾਉਂਦੇ ਨੇ ਲੋਕੀ ਉਹਨਾਂ ਦਾ ਮਾਨ ਸਤਿਕਾਰ ਕਰਦੇ ਨੇ ਸੋ ਉਹ ਵੀ ਅੱਗੇ ਹੋ ਕੇ ਜਿੱਥੇ-ਜਿੱਥੇ ਉਹ ਪਹਿਲਾਂ ਗਏ ਨੇ ਸੇਮ ਪਿੰਡਾਂ ਵਿੱਚ ਤੇ ਜਿਹੜੇ ਪਿੰਡ ਨਹੀਂ ਗਏ ਉੱਥੇ ਵੀ ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਤੇ ਮੈਂ ਉਹਨਾਂ ਦਾ ਨਿਜੀ ਤੌਰ ਤੇ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਮਾਹੌਲ ਮੇਰੇ ਕੈਂਡੀਡੇਚਰ ਤੋਂ ਪਹਿਲਾਂ ਜੋ ਕਾਂਗਰਸ ਵਾਸਤੇ ਕੰਮ ਕੀਤਾ ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਇਹ ਨਿਜੀ ਤੌਰ ਤੇ ਮੈਨੂੰ ਇਸ ਇਲੈਕਸ਼ਨ ਛੋਊਗਾ ਤੇ ਸਾਰੇ ਹੀ ਜਿਹੜੇ ਮੇਰੇ ਕਾਂਗਰਸ ਲੀਡਰ ਬੈਠੇ ਨੇ ਇਹ ਵੀ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੇ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਉਹਦਾ ਸਾਨੂੰ ਬਹੁਤ ਬਟਾ ਸਾਨੂੰ 1 ਮਹੀਨਾ 1.5 ਮਹੀਨਾ ਸਾਨੂੰ ਐਡਵਾਂਸਡ ਵਧੀਆ ਕੰਮ ਤੇ ਮਾਹੌਲ ਬਣਾਉਣ ਨੂੰ ਮੌਕਾ ਮਿਲ ਗਿਆ ਬੇਸ਼ੱਕ ਕੈਂਡੀਡੇਟ ਮੈਂ ਅੱਜ ਬਣਿਆ ਪਰ ਕਾਂਗਰਸ ਦੇ ਪੱਖ ਵਿੱਚ 1 ਮਹੀਨੇ ਤੋਂ ਪਹਿਲਾਂ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਉਹ ਸਾਰਾ ਸਿਹਰਾ ਅਮ੍ਰਿਤਾ ਵੜੀ ਗਿੱਲੀ ਨੂੰ ਜਾਂਦਾ ਇੱਕ ਇੱਕ ਜਣਾ ਯਾ ਨਮਜੋਤ ਸਿੱਧੂ ਧੜਾ ਵੀ ਇੱਥੇ ਸਰਗਰਮ ਹੈ ਹਾਂਜੀ ਬਾਦੋ ਦਾ ਧੜਾ ਵੀ ਸਰਗਰਮ ਹੈ ਕਿਸੇ ਨਾਲ ਗੱਲਬਾਤ ਕੋਈ ਤੁਹਾਨੂੰ ਟਿਕ ਮਿਲਦਾ ਬਾ ਦੇਖੋ ਜੀ ਮਨਪ੍ਰੀਤ ਬਾਜ਼ਲ ਇਜ਼ ਨੋ ਮੋਰ ਇਨ ਦੀ ਕਾਂਗਰਸ ਅੱਪਾ ਪਹਿਲਾਂ ਧੜਾ ਹੈ ਨਾ ਕਾਂਗਰਸ ਦੇ ਚਲੋ ਉਹ ਧੜੇ ਹੁਣ ਕਾਂਗਰਸ ਚ ਕੋਈ ਧੜਾ ਨਹੀਂ ਜੀਤ ਮਹਿੰਦਰ ਸਿੰਘ ਸਿੱਧੂ ਕੈਂਡੀਡੇਟ ਲੋਕ ਸਭਾ ਕਾਂਗਰਸ ਦਾ ਬਿਠੰਡੇ ਵਿੱਚ ਕੋਈ ਧੜਾ ਨਹੀਂ ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਨਵਜੋਤ ਸਿੰਘ ਸਿੱਧੂ ਆਪਣੇ ਸਤਕਾਰਯੋਗ ਸੀਨੀਅਰ ਸਾਡੇ ਲੀਡਰ ਨੇ ਮੇਰੇ ਬਚਪਨ ਦੇ ਦੋਸਤ ਨੇ ਉਹਨਾਂ ਨੇ ਭਰੋਸਾ ਦਵਾਇਆ ਹੈ ਕਿ ਜਿਹੜੇ ਜਿਹੜਾ ਕੋਈ ਉਹਨਾਂ ਦਾ ਸੰਪਰਕ ਚ ਲੀਡਰ ਹੈ ਉਹ ਦਿਨ ਰਾਤ ਇੱਕ ਕਰਕੇ ਜੀਤਵਿੰਦਰ ਸਿੰਘ ਸਿੱਧੂ ਥੋੜੀ ਮਦਦ ਕਰੇਗਾ ਸਿੱਧੂ ਸਾਹਿਬ ਆਪਣਾ ਪ੍ਰਬੰਧ ਸਭ ਉਹ ਹਲਕਾ ਹੈਗਾ ਜੀ ਤੁਹਾਡਾ ਬਧਾਲ ਸਵਾਲ ਕਰ ਰਿਹਾ ਹੈ ਉਹਦੇ ਵਿੱਚ ਕੀ ਹੈ ਕਿ ਤੁਹਾਡਾ ਜਾਦ ਹੋਣਾ ਕੁਝ ਐਮਪੀਜ਼ ਦਾ ਡੈਲੀਗੇਸ਼ਨ ਆਇਆ ਸੀਗਾ ਜਚਨਪੁਰ ਦੇ ਬੀਾਨੇ ਤੋਂ ਕਿ ਉਦੋਂ ਕੈਂਸਰ ਕੈਂਸਰ ਬਾਰੇ ਹਾਂਜੀ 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 ਪਰ ਉਹ ਇੱਥੇ ਸਿਰਫ ਆਊਟਿੰਗ ਕਰਕੇ ਮੁੜ ਗਿਆ ਉਹਨਾਂ ਵੱਲੋਂ ਕੁਝ ਕੀਤਾ ਨਹੀਂ ਜਾਂ ਮਤਲਬ ਗਰਾਊਂਡ ਲੈਵਲ ਤੇ ਪ੍ਰੈਕਟੀਕਲੀ ਮਤਲਬ ਜਿਹੜਾ ਕਿ ਤੁਸੀਂ ਬਹੁਤ ਗਰਾਊਂਡ ਲੈਵਲ ਤੇ ਜਾਣਦੇ ਹੋ ਤੁਹਾਡੇ ਕਲਕੇ ਦੇ ਹੁਣ ਉਹਨਾਂ ਦੇ ਲਈ ਕੀ ਕਰੋਗੇ ਜਿਹੜੇ ਉਹ ਸਾਲ ਕੇ ਦੇ ਬਾਕੀ ਲੋਕਾਂ ਨੂੰ ਤੁਸੀਂ ਨਹੀਂ ਸਮਝ ਪਾਇਆ ਤੁਸੀਂ ਆ ਹੀ ਕਰੋ ਹਿੰਮਤ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ ਐਮਪੀ ਬਣਾ ਦਿਓ ਉੱਥੇ ਜਿਹੜੀਆਂ ਫਾਈਲਾਂ ਇਹ ਪਈਆਂ ਰਿਪੋਰਟਾਂ ਪਈਆਂ ਉਹਦੀ ਮਿੱਟੀ ਝਾੜ ਕੇ ਉਹਨੂੰ ਕਾਮਯਾਬ ਕਰ ਦਿਆਂਗੇ ਜਿਵੇਂ ਉਹ ਵੀ ਸਭ ਤੋਂ ਪਹਿਲਾਂ ਕੌਫੀ ਲੰਕਾਉ ਲੈ ਉਹ ਤੁਹਾਨੂੰ ਵੀ ਦਿਓ ਤੁਹਾਡੇ ਲਈ ਜਾਂ ਉਸ ਤੋਂ ਹੋਈਏ ਵਿਰਾਰਸ਼ ਕਿ ਮੈਂ ਵੀ ਦਾਰ ਬਦਲੇ ਨਹੀਂ ਕਰਾਂ ਅੱਛੇ ਮੋਰਤ ਮੈਰੀਅਰ ਫਰੇਜੀ ਦੀ ਕਹਾਵਤ ਹੈ ਮੋਰਤ ਮੈਰੀਅਰ ਹਰ ਕਿਸੇ ਨੂੰ ਡੈਮੋਕ੍ਰੇਸੀ ਛੱਕ ਹੈ ਪਾਰਟੀ ਹੋਵੇ ਹਲੇ ਤਾਂ ਹੋਰ ਹੋਣਗੇ ਜਿਹੜੇ ਕਿੰਨੇ ਪੈਦਾ ਮਿਲੇਗਾ ਉਹ ਕੰਮ ਹੋਏਗਾ ਮੈਨੂੰ ਤਾਂ ਹਰ ਚੀਜ਼ ਦਾ ਫਾਇਦਾ ਮੈਨੂੰ ਆਪਦੇ ਵਰਕਰ ਤੇ ਪ੍ਰੋਸੈਸ ਕਿਸੇ ਦਾ ਦੇਖ ਕੇ ਨਹੀਂ ਇਲੈਕਸ਼ਨ ਲੜਿਆ ਜਾਂਦਾ ਆਪ ਦੀ ਸਟਰੈਂਥ ਤੇ ਇਲੈਕਸ਼ਨ ਲੜਿਆ ਜਾਂਦਾ ਤੇ ਸਾਡੀ ਪਾਰਟੀ ਸਾਡਾ ਵਰਕਰ ਤਕੜਾ ਤੇ ਅਸੀਂ ਉਹਨਾਂ ਦੇ ਹੌਸਲੇ ਉਹਨਾਂ ਦੀ ਮਿਹਨਤ ਸਦਕਾ ਇਹ ਸੀਟ ਜਿੱਤਾਂਗੇ ਸਤਿ ਸ੍ਰੀ ਅਕਾਲ ਬਾਦਲ ਕਰ ਰਹੇਗੇ ਨਾ ਕਾਂਗਰਸ ਕੋਲੇ ਨਾ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਸੀ ਜਿਹੜੇ 40 ਸਾਲ ਤੋਂ ਵੱਡੇ ਕਸੀ ਉਹਨੂੰ ਟਿਕਾ ਦੇ ਰਹੇ ਕੱਢਿਆ ਕੌਣ ਗਿਆ ਉਹ ਉਹਦੇ ਜੋ ਮੈਂ ਤੁਹਾਨੂੰ ਕਾਊਂਟਰ ਕੁਐਸਚਨ ਪੁੱਛਦਾ ਤੁਹਾਡੇ ਤੁਹਾਨੂੰ ਮੈਂ ਕਲੀਅਰਿਟੀ ਦੇ ਦਿਆ ਇੱਕ ਤੁਹਾਨੂੰ ਵੀ ਪਤਾ ਹੈ ਕਿ ਜੀਤ ਮਿੰਦਰ ਸਿੰਘ ਕੱਢਿਆ ਨਹੀਂ ਗਿਆ ਜੀਤ ਮਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ ਜੀਤ ਮਿੰਦਰ ਨੂੰ ਐ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ ਠੀਕ ਹੈ ਨਾ ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥੌਟ ਰੱਖਦਾ ਹੋਵੇ this is the biggest political blunder the akali dal may have made in the last many many years sidhu saab lok they never imagined sidhu saab gal ke ki je assi sidhu saab mukabla da hageya tin akali je ne purane hage ke neta na de vich hi hai in akali parivar tija keda parivar hai hun lok lok ji oh ta bjp ch gaya aao bjp jaa gang hai ta comeback da gallan kardi hai ki vaje de akali galti ਇਸੇ ਦਾ ਬੰਦ ਕਰਦੇ ਨੇ ਥੋੜਾ ਜਿਹਾ ਉਸ ਤੋਂ ਪਿੱਛੇ ਵੀ ਚਲੇ ਜਾਇਆ ਕਰੋ ਤੁਸੀ ਬੈਕਗ੍ਰਾਉਂਡ ਆ ਜਾਏ ਸਿਰਫ ਉਹ ਕਸਮਾਈ ਕੀ ਕਰਦੇ ਹੋ ਤੁਸੀਂ ਥੋੜਾ ਜਿਹਾ ਪਿੱਛੇ ਚਲੇ ਜਾਓ ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼ਰਮਣੀ ਕਾਲੀ ਦਲ ਨੇ ਆਪ ਦਾ ਉਮੀਦਵਾਰ ਨਹੀਂ ਦਿੱਤਾ ਇਫ ਦੇ ਵਰ ਦੈਟ ਕੰਫੀਡੈਂਟ ਜੀ ਬਾਜੀ ਨੇ ਕਹਤਾ ਯਾਰ ਪੁਰੀ ਗੱਤ ਸੁਣ ਲਓ ਜੀ ਬਾਜੀ ਇਜ਼ ਦੀ ਪ੍ਰੈਜ਼ੀਡੈਂਟ ਆਫ ਸ਼ਰਮਣੀ ਕਾਲੀ ਦਲ ਮੈਨੂੰ ਜਵਾਬ ਦਿਓ ਸ਼ਰਮਣੀ ਕਾਲੀ ਦਲ ਦਾ ਪ੍ਰਧਾਨ ਕੌਣ ਹੈ ਜੋ ਵੀ ਜੱਤ ਵਾ ਸੁਖਬੀਰ ਸਿੰਘ ਬਾਦਲ ਸਤਾ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੋਲ ਬਾਦਲ ਇੱਥੇ ਲੜ ਰਹੇ ਨੇ ਇੱਥੇ ਤਾਂ ਸਾਰੇ ਬੈਠੇ ਆ ਇਹ ਵੀ ਕਹਿ ਰਹੇ ਸੀ ਮੈਂ ਬਠਿੰਡੇ ਦਾ ਚਾਹਵਣਾ ਇਹ ਵੀ ਕਹਿ ਰਹੇ ਸੀ ਇਹ ਵੀ ਕਹਿ ਰਹੇ ਸੀ ਕੰਗਰੇਸ ਤੋਂ ਠੀਕ ਨਾ ਕਾਂਗਰਸ ਤੋਂ ਪਰ ਇੱਕ ਨੂੰ ਮਿਲ ਗਈ ਨਾ ਜੇ ਤੋ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ ਜੇ ਇੰਨਾ ਕੌਨਫੀਡੈਂਟ ਨੇ ਇੱਥੇ ਤੇ ਪਹਿਲੀ ਲਿਸਟ ਆਈ ਉਹਦੇ ਚ ਨਾਮ ਨਹੀਂ ਹੋਇਆ ਉਸ ਤੋਂ ਬਾਅਦ ਮੇਰਤੇ ਕਿਰਪਾ ہوئی ਮੇਰਾ ਨਾਮ ਅਨਾਉਂਸ ਹੋ ਗਿਆ ਘੱਟੇ ਬਾਤ ਕਰ ਦਿੰਦੇ ਫਟਫਟ ਦੇ ਬੇਟੀ ਜਦੋਂ ਜੀਤਮਿੰਦਰ ਸਿੰਘ ਇੱਕ ਵੇਲੇ ਜਦੋਂ ਜੀਤਮਿੰਦਰ ਸਿੰਘ ਦਾ ਕੈਂਡੀਡੇਟ ਅਨਾਉਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ ਬਠਿੰਡੇ ਦਾ ਕੈਂਡੀਡੇਟ ਹੈ ਇਹਨਾਂ ਦੇ ਘਰ ਦੀ ਪਾਰਟੀ ਹੈ ਘਰ ਹੀ ਬੈਠ ਕੇ ਚਿੱਠੀ ਲਿਖ ਕੇ ਭੜਾਉਣੀ ਹੈ ਕਿਸੇ ਕੋਲੇ ਨਾ ਜਾਣਾ ਨਾ ਆਉਣਾ ਸਿਰਫ ਘੱਟੇ ਬਾਤ ਫੜਾ ਦਿੰਦੇ ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜੀ ਜੇ ਜੇ ਕਹਿਣਗੇ ਤਾਂ ਲੜੂਗੀ ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ ਕਿਹਾ ਕਿ ਨਹੀਂ ਇਹ ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ ਬਿਲਕੁਲ ਸਹੀ ਗੱਲ ਕਿ ਮੈਂ ਜੇ ਲੜੂਗੀ ਤਾਂ ਬਠਿੰਡਾ ਤੋਂ ਲੜੂਗੀ ਨਹੀਂ ਤਾਂ ਲੜਦੀ ਹਾਂ ਉਹਦੇ ਚ ਕੀ ਕੀ ਮਤਲਬ ਨਿਕਲਦਾ ਮੈਂ ਕਹਿਣਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਉਹ ਜਿਆਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ ਅਗਲਾ ਨਹੀਂ ਜਿਸ ਤਰ੍ਹਾਂ ਕਹਾਡਾ ਜੀ ਸਾਹਿਬ ਬਠਿੰਡਾ ਲੋਕ ਸਭਾ ਚ ਨੌ ਹਲਕੇ ਨੌ ਤੇ ਨਾ ਆਮ ਆਦਮੀ ਪਾਰਟੀ ਦੇ ਕਾਬਜ਼ ਹੈ ਕਿਵੇਂ ਦੇਖੋ ਕਿ ਜਿਤ ਜਿੰਦਰ ਸਿੰਘ ਸਿੱਧੂ ਜਿਤਪਰਾ ਬਕਰਨਗੇ ਬਠਿੰਡਾ 100% ਤੁਸੀਂ ਤਾਂ ਡਰ ਕੇ ਕਹਿੰਦੇ ਆ 100% ਤੇ ਆਮ ਆਦਮੀ ਪਾਰਟੀ ਕਿਹ ਹੈ ਆਮ ਆਦਮੀ ਪਾਰਟੀ ਦੇਗੀ ਮੈਨੂੰ ਦੱਸੋ ਉਹ ਆਮ ਆਦਮੀ ਪਾਰਟੀ ਕਿੱਥੋਂ ਰਹੇਗੀ ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ ਦੋ ਬਰਾਏ ਪੰਜ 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 ਮਿਨਿਸਟਰ ਦੇਤੇ ਆਮ ਆਦਮੀ ਪਾਰਟੀ ਕਿੱਥੇ ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ 2022 ਦੇ ਵਿੱਚ ਝਾੜੂ ਤੇ ਲੜਿਆ ਸੀ ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ ਫਿਰ ਵੀ ਵੋਟਾਂ ਪੈ ਗਈਆਂ ਸੀ ਤੇ ਹੁਣ ਹੁਣ ਤਾਂ ਸਪੈਸ਼ਲ ਬਣ ਕੇ ਮੰਤਰੀਆਂ ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ ਦੈਟ ਸ਼ੋਜ਼ ਦੈਟ ਸ਼ੋਜ਼ ਦੀ ਵੈਕਿਊਮ ਬੈਂਕਰਪਟ ਹੋ ਗਏ ਨੇ ਇਹ ਲੋਕਾਂ ਕੱਢਿਓ ਲੋਕੀ ਕੋਈ ਚਾਹ ਨਹੀਂ ਰਹਾ ਕਿ ਮੈਨੂੰ ਦੱਸੋ ਕਿੰਨੇ ਕਿੰਨੇ ਬਠਿੰਡੇ ਵਿੱਚ ਚਾਹਿਆ ਹੋਊ ਕਿ ਮੈਨੂੰ ਲੜਾ ਦਿਓ ਇਲੈਕਸ਼ਨ ਅਖੀਰ ਚ ਗੁੱਡਿਆ ਸਾਹਿਬ ਨੂੰ ਲਿਆਏ ਇੱਥੇ ਅ ਕੈਬਨਟ ਅ ਨਾਨ ਪਰਫਾਰਮਿੰਗ ਕੈਬਨਟ ਮਿਨਿਸਟਰ ਦੋ ਸਾਲ ਦੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਟ ਮਿਨਿਸਟਰ ਰੈਲਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕੀ ਯਾਰ ਤੂੰ ਲੜਨਾ ਚਾਹੁੰਦਾ ਸੀ ਨਾ ਮੈਨੂੰ ਤਾਂ ਫਸਾਤਾ ਸਾਰੇ ਕਹਿੰਦੇ ਨੇ ਹੁਣ ਕੈਮਰਾ ਕੋਈ ਕਹੇ ਨਾ ਕਹੇ ਤੁਸੀਂ ਇਕੱਲੇ ਇਕੱਲੇ ਜਾਏ ਹੋ ਖੁੱਡੀਆਂ ਪਿੰਡ ਸਤਾ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ ਜਿਹੜਾ ਬੰਦਾ ਰਿਲੈਕਟੈਂਟ ਕੈਂਡੀਡੇਟ ਹੋਵੇ ਜਿਹਦਾ ਮਨ ਕਹਿੰਦੇ ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਾ ਜੇ ਕੈਬਨਿਟ ਮਿਨਿਸਟਰ ਇੱਥੇ ਤੁਸੀਂ ਆਪ ਹੀ ਜਵਾਬ ਦੇਦੇ ਹੋ ਇਸ ਚੀਜ਼ ਦਾ ਸੋ ਇਸ ਕਰਕੇ ਬੈਕਕ੍ਰੌਪਸੀ ਆ ਗਈ ਹੈ ਆਮ ਆਦਮੀ ਪਾਰਟੀ ਚ ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ ਲੋਕਾਂ ਚ ਜਾਣ ਨੂੰ ਕੋਈ ਗੱਲ ਨਹੀਂ ਵੱਡੇ ਵੱਡੇ ਵਾਅਦੇ ਜੁਮਲੇ ਇਹਨਾਂ ਕੁਛ ਇਹਨਾਂ ਨੇ 2022 ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀ ਬਣਾਤਾ ਸੋਸ਼ਲ ਮੀਡੀਆ ਦੇ ਰਾਹੀ ਬਣਾਤਾ ਉਹਦਾ ਖਿਆਲ ਹੁਣ ਪੁੱਕਤ ਰਹੇ ਨੇ ਕਿ ਪਿੰਡਾਂ ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ ਨਹੀਂ ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਪਾਗ ਵੀ ਸਵਾਲ ਆ ਜੀ 15 ਸਾਲ ਦੀ ਕਾਰਗੁਜ਼ਾਰੀ ਦੀ ਬੀਟਾ ਹਾਸਿਲ ਅਨੁਸਾਰ ਦੇ ਤੌਰ ਤੇ ਲੋਕ ਸਭਾ ਮੈਂਬਰ ਕਿਵੇਂ ਦੇ 0/3 ਕੀਤਾ ਕੀ ਉਹ ਤਾਂ ਇਹਦੇ ਪਰਿਵਾਰ ਖਾਂਦਾ ਇਹ ਇਹ ਮੈਨੂੰ ਇਹ ਦੱਸੋ ਪਰਿਵਾਰ ਹੈ ਕੀ ਪਰਿਵਾਰਕ ਕੀ ਚੀਜ਼ ਹੈ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਬਚ ਕਰ ਲਾਂਗੇ ਉਹ ਨਹੀਂ ਅੰਦਰ ਫਿਰ ਉਹਨੇ ਇਹ ਦੇਖ ਕੇ ਫਿਰ ਜਲਦੀ ਉੱਠ ਖੜਨਗੇ ਆਸੇ ਰੱਖਿਆ ਕਰੋ ਇੱਥੇ ਜਾ ਹਾਂ ਹਾਂ ਜੀ ਦੇਖੋ ਆਪਾਂ ਪਰਿਵਾਰ ਦੀ ਗੱਲ ਕਰਦੇ ਆ ਬਦਲ ਪਰਿਵਾਰ ਬਦਲ ਪਰਿਵਾਰ ਇਹੀ ਲਈ ਰੱਖਦੇ ਨਾ ਸ਼ਰੂਣੀ ਕਾਲੀ ਦਲ ਦੀ ਗੱਲ ਕਿਉਂ ਨਹੀਂ ਕੋਈ ਕਰ ਪਾਰਟੀ ਸ਼ੁਰੂ ਨਿਕਲਦੀ ਦਲ ਹੈ ਕੱਲਾ ਬਾਦਲ ਪਰਿਵਾਰ ਨਹੀਂ ਹੈ ਸ਼ੁਰੂ ਨਿਕਾਲੀ ਦਲ ਵਿੱਚ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਜੀ ਇੱਕ ਪਾਸੇ ਬਾਦਲ ਪਰਿਵਾਰ ਇੱਕ ਪਾਸੇ ਖੁੱਡੀਆਂ ਪਰਿਵਾਰ ਹੁਣ ਇੱਕ ਪਾਸੇ ਤੁਸੀਂ ਕਹਿਣ ਲੱਗ ਜਾਓਗੇ ਮਲੂਕਾ ਪਰਿਵਾਰ ਇਹੀ ਹੋ ਗਿਆ ਨਾ ਤੇ ਵਿੱਚ ਵੀ ਧਿਆਨ ਦੇ ਲੋ ਤੇ ਵਿੱਚ ਇੱਕ ਪਰਿਵਾਰ ਆ ਸਿੱਧੂ ਜਿਹੜਾ ਕਿਹਦਾ ਪਰਿਵਾਰ ਨਾ ਬਾਦਲ ਕਾ ਨਾ ਖੁੱਡੀਆਂ ਕਾ ਨਾ ਮਲੂਕਾ ਕਾ ਇਹ ਪਰਿਵਾਰ ਹੈ ਹਲਕਾ ਬਠਿੰਡਾ ਲੋਕ ਸਭਾ ਦੇ ਹਰ ਕਿਸਾਨ ਹਜਰ ਮਜ਼ਦੂਰ ਹਰ ਛੋਟਾ ਵਪਾਰੀ ਹਰ ਮਲਾਜ਼ਮ ਉਹਦਾ ਪਰਿਵਾਰ ਜੀਤਵਿੰਦਰ ਸਿੰਘ ਸਿੱਧੂ ਹੈ ਫਰਕ ਇਹਨਾਂ ਆ ਹੈ ਆਮ ਆਦਮੀ ਆ ਦੀ ਗੱਲ ਇੱਥੇ ਕੋਈ ਪਰਿਵਾਰ ਵਾਲੀ ਗੱਲ ਨਹੀਂ ਠੀਕ ਹੈ ਨਾ ਕੋਈ ਗੱਲ ਕਰੂ ਬਾਦਲ ਪਰਿਵਾਰ ਤੁਸੀਂ ਵੀ ਇਹੀ ਗੱਲ ਕਰਦੇ ਹੋ ਤੁਸੀਂ ਕਦੇ ਹੀ ਕੁਐਸਚਨ ਨਹੀਂ ਪੁੱਛਦੇ ਸ਼ਰਮ ਨਹੀਂ ਕਰਦੀ ਤਲਵਾਰੇ ਤੁਸੀਂ ਹਮੇਸ਼ਾ ਪੁੱਛਦੇ ਬਾਦਲ ਪਰਿਵਾਰ ਖੁੱਡੀਆਂ ਪਰਿਵਾਰ ਹੁਣ ਮਲੂਕਾ ਪਰਿਵਾਰ ਮੈਂ ਤਾਂ ਨਹੀਂ ਕਹ ਰਿਹਾ ਕਿ ਹੈ ਕਿ ਮੈਂ ਸਿੱਧੂ ਪਰਿਵਾਰ ਮੈਂ ਤਾਂ ਕਿਹਾ ਮੈਂ ਇੱਕ ਨਮਾਣਾ ਜਾਂ ਵਰਕਰ ਆ ਕਾਂਗਰਸ ਦਾ ਜਿਹੜੇ ਮੈਨੂੰ ਐਡਾ ਵੱਡਾ ਮਾਣ ਦਿੰਦਾ ਹੈ ਪਾਰਲੀਮੈਂਟ ਦੀ ਸੀਟ ਦਿੱਤੀ ਹੈ ਮਿਹਨਤ ਕਰਾਂਗੇ ਲੜਾਂਗੇ ਇਹ ਸਾਰੇ ਪਰਵਾਰਾਂ ਨੂੰ ਪਰਿਵਾਰ ਜਿਹੜੇ ਹੈ ਇਹਨਾਂ ਨੂੰ ਰੋਲ ਦੇ ਆਂ ਇਜ਼ਤਤ ਸਿੱਧੂ ਜਿੰਦਾਬਾਦ ਜਿੰਦਾਬਾਦ